ਕਬੀਰ ਨਿਗੁਸਾਂਏ ਬਹਿ ਗਏ ਥਾਂਘੀ ਨਾਹੀ ਕੋਏ, ਦੀਨ ਗਰੀਬੀ ਆਪਣੀ ਕਰਤੇ ਹੋਏ ਸੋ ਹੋਏ।
ਜਿਹਨਾਂ ਦਾ ਨਹੀਂ ਗੁਸਾਈ ਬਹਿ ਗਏ, ਗੁਸਾਈ ਹੁੰਦਾ ਮਾਲਕ,
ਨਿਗੁਸਾਂਏ ਬਹਿ ਗਏ।
ਨਹੀਂ ਗੁਸਾਈ ਆ ਜਿਨ੍ਹਾਂ ਦਾ ਕੋਈ ਮਾਲਕ ਨਹੀਂ ਸੀ, ਨਖਸਮੇ ਮਾਲਕ ਤੋਂ ਬਿਨਾਂ ਸੀ ਜਿਹੜੇ, ਉਹ ਰੁੜ ਗਏ। ਸਮਾਨ ਪਿਆ ਸੀ ਕੋਈ, ਬਾੜ ਆ ਗਈ, ਜਿਹਦਾ ਕੋਈ ਮਾਲਕ ਸੀ ਉਹ ਲੈ ਗਿਆ, ਜਿਹਦਾ ਮਾਲਕ ਨਹੀਂ ਸੀ ਉਹ ਬਹਿ ਗਿਆ। ਉਹ ਜਦ ਆਊਗੀ ਬਾੜ, ਬਾੜ ਦੇ ਵਿੱਚ ਤਾਂ ਫਿਰ ਮਾਲਕ ਆਪਣਾ ਸਮਾਨ ਬਚਾ ਲੈਣਗੇ, ਦੂਆ ਰੁੜ ਜੂਗਾ। ਇਹਨਾਂ ਨੂੰ ਜੀਆਂ ਨੂੰ ਵੀ ਮਾਲਕ ਬਚਾ ਸਕਦਾ ਰੁੜਨ ਤੋਂ। ਜਿਹੜੀ ਕਾਲੀ ਧਾਰ ਹੈ ਨਾ ਬੂਟੇ, ਕਾਲੀ ਧਾਰ, ਕਾਲੀ ਧਾਰ 'ਚ ਸਾਰੇ ਰੁੜ ਜਾਂਦੇ ਨੇ। ਕਲਪਨਾ ਦੀ ਧਾਰ ਨਹੀਂ ਛੱਡਦੀ, ਰੋੜ ਕੇ ਲੈ ਜਾਂਦੀ ਹੈ ਸਭ ਨੂੰ। ਕਲਪਨਾ ਦੀ ਜਿਹੜੀ ਧਾਰ ਹੈ ਨਾ, ਅਗਿਆਨਤਾ ਵਿੱਚ ਕਲਪਨਾ ਹੈ ਬੁੱਢੇ ਕਾਲੀ ਧਾਰ। ਕਲਪਨਾ ਨਹੀਂ ਰੁਕਦੀ ਕਿਸੇ ਤੋਂ, ਰੋੜ ਕੇ ਲੈ ਜਾਂਦੀ ਹੈ ਸਭ ਨੂੰ। ਇਹ ਜਿਹੜਾ ਇਹਨੂੰ ਰੋਕਦਾ ਨਾਲੇ ਰੋੜ ਕੇ ਲੈ ਜਾਂਦੀ ਹੈ। ਇੱਕ ਵੀ ਜੋਗੀ ਨਹੀਂ ਕਲਪਨਾ ਬੰਦ ਕਰ ਸਕਦਾ, ਰੋੜ ਕੇ ਲੈ ਗਈ ਸਭ ਨੂੰ। ਆਖਰ ਇੱਛਾ ਪੂਰੀਆਂ ਰੁੜਦੇ ਜਾਂਦੇ ਨੇ, ਨਾਲੇ ਮਨੋਕਾਮਨਾ ਦੀਆਂ ਗੱਲਾਂ ਕਰਦੇ ਜਾਂਦੇ ਨੇ, ਰੁੜਦੇ ਜਾਂਦੇ ਰਿੱਧ ਸਿੱਧੀਆਂ ਗੱਲਾਂ ਕਰਦੇ ਜਾਂਦੇ ਜੋਗੀ ਵਿੱਚ। ਰਿੱਧ ਸਿੱਧ ਕਿਸੇ ਨੂੰ ਵੀ ਨਹੀਂ ਮਿਲੀ। ਜੇ ਰਿੱਧ ਸਿੱਧ ਮਿਲਦੀ ਲੋਕਾਂ ਦੇ ਘਰ ਮੰਗਣ ਕਿਉਂ ਜਾਂਦੇ? ਜੇ ਰਿੱਧ ਸਿੱਧ ਮਿਲੀ ਹੁੰਦੀ ਕਿਸੇ ਨੂੰ, ਲੋਕਾਂ ਦੇ ਮੰਗਣ ਕਿਉਂ ਜਾਂਦੇ? ਉਹ ਵੀ ਗੱਲਾਂ ਹੀ ਸੀ ਅਸਲ, ਐਵੇਂ ਫਜ਼ੂਲ। ਹੋਰ ਡਰਾਮੇਬਾਜ਼ੀ ਫਿਰ ਸੀ, ਨਾਟਕ ਚੇਟਕ ਸਿੱਖ ਲਏ ਸੀ, ਜਿਵੇਂ ਮਦਾਰੀ ਹੁੰਦੇ ਨੇ, ਉਹਦੇ ਨਾਲ ਫਿਰ ਰੋਟੀ ਖਾਂਦੇ ਰਹੇ। ਹਾਂਜੀ,
ਕਬੀਰ ਨਿਗੁਸਾਂਏ ਬਹਿ ਗਏ ਥਾਂਘੀ ਨਾਹੀ ਕੋਏ,
ਨਹੀਂ ਗੁਸਾਏਂ ਬਹਿ ਗਏ ਨਦੀ 'ਚ, ਥਾਂਗੀ ਰੋਕਣ ਵਾਲਾ ਕੋਈ ਵੀ ਨਹੀਂ, ਕਿਸੇ ਨੇ ਨਹੀਂ ਫੜੇ।
ਦੀਨ ਗਰੀਬੀ ਆਪਣੀ।
ਥਾਂਗੀ ਹੁੰਦਾ ਸੰਭਾਲ ਲਵੇ ਜਿਹੜਾ, ਜਿਵੇਂ ਚੋਰ ਹੁੰਦੇ ਨੇ ਨਾ, ਮੱਝ ਲੈ ਜਾਂਦੇ ਨੇ, ਕੋਈ ਡੰਗਰ ਲੈ ਗਏ, ਉਹਨੇ ਗੁਸਾਈ ਬਣ ਗਿਆ, ਚੋਰ ਦਾ ਨਹੀਂ ਹੁੰਦਾ ਉਹ, ਉਹਨਾਂ ਨੂੰ ਦੇਵੇ ਕਿੱਥੇ ਜਾ, ਸਾਂਭੇ ਉਹਨੂੰ ਕੌਣ? ਜਿਹੜਾ ਸਾਂਭਦਾ ਉਹਨੂੰ ਥਾਂਗੀ ਕਹਿੰਦੇ ਨੇ। ਜਿਹੜਾ ਡੰਗਰ ਚੋਰੀ ਦਾ ਮਾਲ ਲੈਂਦਾ ਨਾ, ਉਹਨੂੰ ਪਤਾ ਕੱਲ੍ਹ ਨੂੰ ਪਤਾ ਲੱਗ ਗਿਆ ਚੋਰੀ ਦਾ ਮਾਲ ਹੈ, ਫਿਰ ਤਾਂ ਮੈਂ ਵੀ ਜਾਣਾ, ਚੋਰੀ ਮੈਂ ਕਰਕੇ ਨਹੀਂ ਲਿਆ। ਥਾਂਗੀ ਹੁੰਦਾ, ਥਾਂਗੀ ਕਹਿੰਦੇ। ਚਲਿਆ ਜਾਂਦਾ ਮਾਲ ਕਿਸੇ ਦਾ ਵੀ ਮਾਲਕ ਤੋਂ ਬਿਨਾਂ ਰੋਕ ਲੈਣਾ ਥਾਂਗੀ ਕਹਿੰਦੇ ਨੇ। ਕਾਨੂੰਨੀ ਤੌਰ ਤੇ ਉਹ ਚੋਰ ਹੈ।
ਮਾਲ ਤਾਂ ਗਵਰਨਮੈਂਟ ਦਾ, ਮਾਲ ਤਾਂ ਉਹਦਾ ਤਾਂ ਹੈ ਨਹੀਂ। ਦਰਿਆਵਾਂ ਦੇ ਵਿੱਚ ਮਾਲ ਆ ਜਾਂਦਾ ਰੁੜ ਕੇ, ਉੱਤੋਂ ਸ਼ਤੀਰੀਆਂ ਆ ਜਾਂਦੀਆਂ ਨੇ। ਜੇ ਕੋਈ ਚੋਰ ਮਤਲਬ ਹੈ ਲੋਕ ਵਿੱਚੋਂ ਕੱਢ ਲੈਂਦੇ ਨੇ, ਗੰਗਾ ਚੋਂ ਕੱਢਦੇ ਰਹੇ ਨੇ, ਪਰ ਪੁਲਿਸ ਆ ਕੇ ਖੋਹ ਲੈਂਦੀ ਰਹੀ, ਸਰਕਾਰੀ ਮਾਲ ਹੈ। ਨਾ ਪਤਾ ਲੱਗੇ ਅਲੱਗ ਗੱਲ ਹੈ, ਜੇ ਪਤਾ ਲੱਗੇ ਲੈ ਲੈਂਦੇ ਸੀ ਆ ਕੇ, ਸਰਕਾਰੀ ਮਾਲ ਹੈ। ਇਸ ਕਰਕੇ ਕੱਢਦਾ ਲਿਆ ਉਹਨਾਂ ਵਿੱਚੋਂ, ਪਰ ਉਹਦਾ ਹੈ ਨਹੀਂ ਨਾ, ਉਹਦਾ ਨਹੀਂ ਹੈ। ਥਾਂਗੀ ਨਹੀਂ ਕੋਏ। ਹਾਂ,
ਦੀਨ ਗਰੀਬੀ ਆਪਣੀ ਕਰਤੇ ਹੋਏ ਸੋ ਹੋਏ,
ਦੀਨ ਗਰੀਬੀ ਆਪਣੀ
ਕਰਤੇ ਹੋਏ ਸੋ ਹੋਏ,
ਆਪਣੇ ਕੋਲ ਕੀ ਹੈ? ਆਪਣੇ ਕੋਲ ਦੀਨ ਗਰੀਬੀ ਸੀ, ਰੁੜਦਾ ਕੀ ਰੁੜ ਜਵੇ, ਆਪਾਂ ਰੱਖੀ ਹੋਈ ਸੀ। ਦੀਨ ਗਰੀਬੀ ਹੈ ਜਿਹਦੇ ਕੋਲ, ਉਹਦੇ ਕੋਲ ਰੁੜ ਕੀ ਜਾਊਗਾ? ਜਿਹਨੇ ਰੱਖੀ ਉਹ ਦੀਨ ਗਰੀਬੀ ਆਪਣੇ ਘਰ, ਦੀਨ ਦੀਨ ਦਾ ਦੀਨ ਉਹ ਹੈ ਜਿਹਦਾ ਕੋਈ ਮਾਲਕ ਨਹੀਂ ਕਿਸੇ ਚੀਜ਼ ਦਾ। ਐਸਾ ਕੁਝ ਵੀ ਨਹੀਂ। ਕਰਤਾ ਹੋਏ ਸੋ ਹੋਏ, ਜੋ ਕਰਤਾ ਕਰੇ ਉਹਦੇ ਹੁਕਮ ਚ ਹੈ, ਜਿਹੜਾ ਕਰਤੇ ਦੇ ਹੁਕਮ ਚ ਉਹ ਨਿਗੁਸਾਈ ਨਹੀਂ ਹੈ, ਨਿਗੁਸਾਈ ਨਹੀਂ ਹੈ।
ਕਰਤੇ ਹੋਏ ਸੋ ਹੋਏ।
ਜਿਹੜਾ ਕਰਤੇ ਦੇ ਭਾਣੇ ਚ ਹੈ ਉਹ ਗੁਸਾਈ ਵਾਲਾ ਹੈ, ਮਾਲਕ ਵਾਲਾ ਹੈ, ਉਹ ਕਿਸ ਭਾਣੇ ਚੱਲਣ ਵਾਲਾ। ਜਿਹੜਾ ਆਪਣੇ ਭਾਣੇ ਚੱਲਣ ਵਾਲਾ ਉਹ ਨਹੀਂ ਗੁਸਾਈ ਹੈ। ਉਹ ਬਹਿ ਗਏ ਨਾ, ਉਹਨਾਂ ਨੂੰ ਕਿਸੇ ਨੇ ਨਹੀਂ ਰੋਕਿਆ। ਜਿਹੜਾ ਕਰਤੇ ਦੇ ਭਾਣੇ ਨੂੰ ਕਰਤਾ ਰੋਕੂਗਾ, ਆਪ ਨਹੀਂ। ਉਹਦੀ ਜ਼ਿੰਮੇਵਾਰੀ ਆਪ ਰੋਕਣ ਦੀ ਨਹੀਂ,
ਗੁਸਾਈ ਦੀ ਹੈ।
ਗੁਸਾਈ ਦੀ ਜ਼ਿੰਮੇਵਾਰੀ ਰੋਕਣ ਦੀ। ਹਾਂਜੀ।